ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਨਵਾਂ ਸਾਲ ਆ ਰਿਹਾ ਹੈ ਤੇ ਬਹੁਤ ਸਾਰੇ ਜੋ ਲੋਕ ਹੈਗੇ ਆ ਮੁ- ਮੰਦਰਾਂ ਗੁਰਦੁਆਰਿਆਂ 'ਚ ਜਾ ਰਹੇ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ ਜੀ, ਨਵੇਂ ਸਾਲ ਤੇ ਲੋਕ ਨਾ ਪ੍ਰਾਰਥਨਾ ਕਰਦੇ ਆ ਵੀ ਰੱਬਾ ਨਵਾਂ ਸਾਲ ਜਿਹੜਾ ਉਹ ਚੰਗਾ ਚੰਗਾ ਲਿਆਵੀਂ। ਤੇ ਰੱਬ ਯਾਨੀ ਜਿਹਨੂੰ ਅਸੀਂ ਕੁਦਰਤ ਕਹਿੰਦੇ ਆ, ਕੁਦਰਤ ਜਿਹੜੀ ਹੈ ਨਾ, ਇਹ ਸਾਡਾ ਮਾਂ ਪਿਓ ਆ, ਮਨੁੱਖਤਾ ਦਾ, ਜੀਵਾਂ ਦਾ ਮਾਂ ਪਿਓ ਆ। ਤੇ ਮਾਂ ਪਿਓ ਕਦੇ ਵੀ ਆਪਣੇ ਬੱਚਿਆਂ ਨੂੰ ਬੁਰਾ ਨਹੀਂ ਸੋਚਦਾ। ਕੁਦਰਤ ਸਾਡੇ ਨਾਲ ਕਦੇ ਬੁਰਾ ਨਹੀਂ ਕਰਦੀ, ਰੱਬ ਸਾਡੇ ਨਾਲ ਕਦੇ ਬੁਰਾ ਨਹੀਂ ਕਰਦਾ ਜਦ ਤੱਕ ਅਸੀਂ ਬੁਰਾ ਨਹੀਂ ਕਰਦੇ। ਅਸੀਂ ਜਦ ਹਵਾ ਪਾਣੀ ਨੂੰ ਪ੍ਰਦੂਸ਼ਿਤ ਕਰਾਂਗੇ, ਧਰਤੀ ਨੂੰ ਜ਼ਹਿਰੀਲਾ ਕਰਾਂਗੇ, ਤਾਂ ਅਸੀਂ ਨੁਕਸਾਨ ਆਪ ਹੀ ਕਰਾਂਗੇ। ਕੁਦਰਤ ਸਾਡਾ ਕੁਝ ਨਹੀਂ ਵਿਗਾੜਦੀ। ਬਾਕੀ ਗੱਲ ਹੈ ਜੋ ਸਾਡੀ ਇੱਛਾ ਵਾ, ਅਸੀਂ ਚਾਹੁੰਦੇ ਹਾਂ ਕਿ ਨਵੇਂ ਸਾਲ ਦੇ ਉੱਤੇ ਊਚ ਨੀਚ, ਜਾਤ ਪਾਤ, ਭੇਦ ਭਾਵ, ਜਿਹੜਾ ਵਹਿਮ ਭਰਮ ਛੱਡ ਕੇ ਲੋਕ ਵਿਗਿਆਨਕ ਸੋਚ ਨੂੰ ਅਪਣਾਉਣ ਤੇ ਇੱਕ ਸੁਖੀ ਜੀਵਨ ਜਿਹੜਾ ਉਹ ਜੀਵਿਆ ਜਾ ਸਕੇ। ਤੇ ਉਹਦੇ ਵਾਸਤੇ ਕੁਦਰਤ ਨੇ ਜਾਂ ਰੱਬ ਨੇ ਕੁਝ ਨਹੀਂ ਕਰਨਾ, ਉਹ ਸਾਨੂੰ ਆਪ ਹੀ ਸ- ਸਾਰਾ ਕੁਛ ਕਰਨਾ ਪੈਣਾ, ਤਾਂ ਕਿ ਜਾਤ ਪਾਤ ਦੇ ਘੇਰੇ ਵਿੱਚੋਂ ਨਿਕਲ ਕੇ ਪੂਰੀ ਮਨੁੱਖਤਾ ਦਾ ਭਲਾ ਕਰ ਸਕੀਏ। ਔਰ ਇਹ ਹੀ ਇੱਕ ਦਿਨ ਹੈ, ਇੱਕੋ ਇੱਕ ਇਹ ਦਿਨ ਹੈ ਜਿਹੜਾ ਕਿ ਸਾਰੀ ਦੁਨੀਆ 'ਤੇ ਮਨਾਇਆ ਜਾਂਦਾ ਹੈ। ਬਾਕੀ ਕੋਈ ਗੁਰਪੁਰਬ ਹੈ, ਕੋਈ ਦੂਜੀ ਤੋਂ ਹਨ ਦਿਨ ਨੇ ਕੋਈ, ਉਹ ਜਿਹੜੇ ਉਹ ਵੱਖ-ਵੱਖ ਦੇਸ਼ਾਂ ਵਿੱਚ, ਵੱਖ-ਵੱਖ ਧਰਮਾਂ ਵਿੱਚ, ਇਹ ਇੱਕ ਇਹੋ ਜਿਹਾ ਜਿਹੜਾ ਕਿ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ। ਔਰ ਇਸ ਦਿਨ ਉੱਤੇ ਸੰਦੇਸ਼ ਇਹੀ ਦੇ ਦੇਵਾਂਗੇ, ਲੋਕਾਂ ਨੂੰ ਸੁਨੇਹਾ ਦੇਵਾਂਗੇ ਮਨੁੱਖਤਾ ਮਨੁੱਖਤਾ ਦਾ ਭਲਾ ਕੀਤਾ ਜਾਵੇ, ਪੋਲੂਸ਼ਨ, ਜਾਤ ਪਾਤ ਤੇ ਵਹਿਮਾਂ ਭਰਮਾਂ ਨੂੰ ਛੱਡ ਕੇ ਅਸੀਂ ਨਰੋਆ ਜੀਵਨ ਜਿਹੜਾ ਹੈਗਾ ਸਮਾਜ ਉਹ ਸਿਰਜ ਸਕੀਏ।
ਸੰਦੇਸ਼ ਹੈਗਾ।